एमरजेंसी की है क्या एमरजेंसी असी जी है क्या ने? एम्बूलेंस और फायर को अलाउ किया हुआ और अदरवाइज अभी सारे पंप अठारह तरीक तो हर संडे को अं बंद रखें देखो इसी इसी करके तो टाइमली अभी सारे कस्टमर एक महीना हो गया इकती तरीक तो इलेक्ट्रिक मीडिया को सारे अपने पंपाते अभी दसिया नहीं गया कोजी है कि जम्मू में वाले किसी को जाने है पूरे जिला ही सामने फैमिली है हां जी पूरा जिला समो है शुरू हो जाओ झगड़ा हो गया हाई हो गया डेलो हो गया गन्ना हो गया मासी हो गया बिलोर हो गया ये सारे इलाके जो डिस्ट्रिक्ट अंदर आते हैं सारे डिस्ट्रिक्ट के अंदर आते ਕੀ ਕਰੋਗੇ ਉਹ ਮੋਗੇ ਤੋਂ ਭਰਾ ਕੇ ਚੱਲੇ ਜਾਂ ਪਿੱਛੇ ਖਿਲੋਰ ਤੋਂ ਭਰਾ ਕੇ ਚੱਲੇ ਜਾਂ ਸਕੇ ਕ੍ਰੋਸ ਕਰਕੇ ਆਪਣੀ ਅਮਰਜੈਂਸੀ ਕ੍ਰੀਏਟ ਕਰਦਾ ਹੈ ਦੱਸਦਾ ਹੈ ਕਿ ਹਾਂ ਇੱਕਦਮੀ ਬਹੁਤ ਜ਼ਿਆਦਾ ਅਰਜੈਂਸੀ ਹੈ ਉਹ ਉਹ ਬੈਟਰ ਕਰਦਾ ਹੈ ਕਿ ਉਹ ਬਾਕੀ ਅਗਰ ਉਹਦੀ ਅਰਜੈਂਸੀ ਹੈ ਤਾਂ ਉਹਨੂੰ ਦੇਖਿਆ ਜਾਵੇ ਪਰਸੈਂਟ ਹੈ ਸਾਡੀਆਂ ਪੂਰੀਆਂ ਟੀਮਾਂ ਤਿਆਰ ਨੇ ਪੂਰੀਆਂ ਤਿਆਰ ਨੇ ਸੰਦੇ ਸੂਰਿਆ ਜੀ ਪੂਰੇ ਸਾਰੇ ਪੰਪ ਦੇ ਇਹ ਲੁਧਿਆਣਾ ਪ੍ਰੋਗ੍ਰਾਮ ਰੀਡਰ ਐਸੋਸੀਏਸ਼ਨ ਹੈ ਜੀ ਇਹ ਸਾਰੇ ਪਾਸਟ ਤੋਂ ਜਿਹੜੇ ਚੱਕਰ ਦੇ ਦੇਖੇ ਹੋਣਾ ਜੀ ਇਹ ਜਿਹੜਾ ਬਿਜਲੀ ਆਫਲੈਂਡ ਲੱਗੇ ਹੈ ਜਿੱਚਾ ਦਾ ਸਾਡਾ ਕੱਟੇਗਾ ਔਰ ਜਿਹੜੀ ਸਰਕਾਰ ਜਿਹੜੀ ਇੱਥੇ ਵਿੱਚ ਐਗਰੀਮੈਂਟ ਦੇ ਵਿੱਚ ਕਮਿਸ਼ਨ ਦਾ ਜੋ ਕੰਪੋਨੈਂਟ ਹੈ ਉਹਦੇ ਵਿੱਚ ਹੱਦ ਸੰਡੇ ਹੋਇਆ ਤੇ ਚਲੋ ਜੋ ਆਨਪ੍ਰੋਗਰਾਮ ਰੀਡਰ ਐਸੋਸੀਏਸ਼ਨ ਦੀ ਪੁਕਾਰ ਹੈ ਕਿ ਆ ਸਾਡੇ ਪਾਸ ਕਦੋਂ ਦੇ ਚੱਕਰ ਦੇ ਵਿੱਚ ਹੁਣ ਅਸੀਂ ਇਹ ਜਿਹੜਾ ਬਿਜਲੀ ਆਫਲੈਂਡ ਲੱਗੇ ਹੈ ਕਿ ਕਰਤਾਂ ਦਾ ਸਾਡਾ ਅਟਕੇਗਾ ਔਰ ਜਿਹੜੀ ਸਰਕਾਰ ਜਿਹੜੀ ਦੇ ਵਿੱਚ ਐਗਰੀਮੈਂਟ ਦੇ ਵਿੱਚ ਕਮਿਸ਼ਨ ਦਾ ਜੋ ਕੰਪੋਨੈਂਟ ਹੈ ਉਹਦੇ ਵਿੱਚੋਂ ਬੰਨ੍ਹਣਗੇ ਨਹੀਂ ਨਹੀਂ ਮੇਰੇ 6 ਵਜੇ ਤੋਂ ਲੈ ਕੇ ਦੋ ਵਾਰ ਸਵੇਰੇ 6 ਵਜੇ ਤੱਕ ਇੱਕ ਵਾਰ ਸਵੇਰੇ 6 ਵਜੇ ਤੋਂ ਲੈ ਕੇ ਦੋ ਵਾਰ ਸਵੇਰੇ 6 ਵਜੇ ਇਹ ਲੁਧਿਆਣਾ ਪ੍ਰੋਗਰਾਮ ਰੀਡਰ ਐਸੋਸੀਏਸ਼ਨ ਨੇ ਕਿ ਜੇ ਸਾਡੇ ਪਾਸਟ ਕੰਟ੍ਰੈਕਟ ਦੇ ਵਿੱਚ ਹੁਣ ਅਸੀਂ ਇਹ ਜਿਹੜਾ ਬਿਜਲੀ ਆਫਲੈਂਡ ਕਰਦੇ ਹੈ ਕਿ ਕਰਦਾ ਹੈ ਸਾਡਾ ਟਕੇਗਾ ਔਰ ਜਿਹੜੀ ਸਰਕਾਰ ਜਿਹੜੀ ਦੇ ਵਿੱਚ ਐਗਰੀਮੈਂਟ ਦੇ ਵਿੱਚ ਕਮਿਸ਼ਨ ਦਾ ਜੋ ਕੰਪੋਨੈਂਟ ਹੈ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਆ ਨਹੀਂ ਦੇਣੀ ਅਸੀਂ ਬੰਦ ਵਾਲੇ ਦਿਨ ਬੁੜਾ ਖੜੇ ਵਾਲੇ ਦਿਨ ਖੁੱਲ ਹੈਗਾ ਸੋਮਵਾਰ ਨੂੰ ਔਰ ਅਸੀਂ ਪਿਛਲੇ 15 20 ਦਿਨ ਤੋਂ ਪੂਰਾ মিডিਆ ਰਾਹੀਂ ਆਪਣੇ ਪੋਸਟਰ ਨਹੀਂ ਬੈਨਰ ਨਹੀਂ ਸਾਰੇ ਕਸਟਮਰ ਨੂੰ ਅਗਵਤ ਕਰਾ ਰਹੇ ਆ ਕਿ ਭਾਈ ਸਾਹਿਬ ਜਿਨ੍ਹਾਂ ਨੂੰ ਲੋੜ ਹੈਗੀ ਹੈ ਉਹ ਸ਼ਨੀਵਾਰ ਨੂੰ ਜਾਂ ਸੋਮਵਾਰ ਨੂੰ ਆਪਣਾ ਤੇਲ ਪਰ ਆ ਸਕਦੇ ਨੇ ਔਰ ਇਹ ਕਾਲ ਜਿਹੜੀ ਸਾਡੀ ਦਿੱਤੀ ਗਈ ਹੈ ਇਹ ਕਾਲ ਸਾਡੇ ਸਾਰੇ ਡੀਲਰ ਭਰਾਵਾਂ ਤਰਫੋਂ ਦਿੱਤੀ ਗਈ ਹੈ ਉਹਨਾਂ ਦੀ ਤਰਫੋਂ ਕਾਲ ਆਈ ਹੈ ਕਿ ਆਪਾਂ ਇੱਕ ਛੁੱਟੀ ਸਾਨੂੰ ਵੀ ਚਾਹੀਦੀ ਆ ਅਸੀਂ ਵੀ ਅਗਦਾਰ ਲੇਕਨ ਹਰ ਮਹਿਕਮੇ ਦਾ ਹਰ ਬਿਜ਼ਨਸ ادارے ਦਾ ਇੱਕ ਛੁੱਟੀ ਚਾਂਦੀ ਮਿਲਦੀ ਹੈ ਸਾਰਿਆਂ ਨੂੰ ਉਹ ਕਰੀ ਅਸੀਂ ਪੈਟਰੋਲ ਪੰਪ ਵਾਲੇ ਵੀ ਇੱਕ ਛੁੱਟੀ ਦੇ ਹੱਕਦਾਰ ਹੈ ਇਸ ਵਾਸਤੇ ਅਸੀਂ ਹੁਣ 18 ਤਰੀਕ ਤੋਂ ਹਰ ਸੰਡੇ ਨੂੰ ਪੈਟਰੋਲ ਪੰਪ ਬੰਦ ਕਰਾਂਗੇ ਔਰ ਪੂਰੇ ਪੰਜਾਬ ਤੋਂ ਸਾਨੂੰ ਸਮਰਥਨ ਆ ਰਿਹਾ ਹੈਗਾ ਹਰ ਡਿਸਟ੍ਰਿਕਟ ਸਾਡੇ ਨਾਲ ਖੜਨ ਨੂੰ ਤਿਆਰ ਹੈ ਸਰ ਛੁੱਟੀ ਦੇ ਮੋਟਿਵ ਦੇ ਨਾਲ ਛੰਡੇ ਬੰਦ ਕੀਤਾ ਜਾ ਰਹੇ ਹੈ ਔਰ ਕੋਈ ਮੰਗਾ ਵੀ ਨਹੀਂ ਕਿ ਇਹਦੇ ਵਿਰੋਧ ਚਲੀ ਕਿ ਤੱਕ ਦੇਖੋ ਜੀ ਵਿਰੋਧ ਕੀ ਹੈ ਅਸੀਂ ਆਪਣੇ ਖਰਚੇ ਘਟਾਉਣ ਵਾਸਤੇ ਕਰ ਦਿੰਦੇ ਹਾਂ ਪਿਛਲੇ 8 ਸਾਲ ਤੋਂ ਸਾਡਾ ਮਾਰਜਿਨ ਨਹੀਂ ਵਧਿਆ ਇਹ ਤੁਹਾਨੂੰ ਪਤਾ ਹੀ ਹੈਗਾ ਪਿੱਛੇ ਵੀ ਤੁਹਾਨੂੰ ਅਸੀਂ ਇਸ ਚੀਜ਼ ਨੂੰ ਦੱਸਿਆ ਗਿਆ ਹੈਗਾ ਜਿਹਦੇ ਕਰਕੇ ਸਾਨੂੰ ਆਪਣੇ ਮਾਰਜਨ ਆਪਣੇ ਖਰਚਿਆਂ ਦੀ ਕਟੌਤੀ ਦੀ ਧਿਆਨ ਰੱਖਦੇ ਹੋਏ ਇਹ ਸਾਰਾ ਕੁਝ ਕਦਮ ਚੱਕਣਾ ਪੈ ਰਿਹਾ ਹੈ ਕਿੰਨੇ ਪੈਟਰੋਲ ਪੰਪਰੀ ਨੇ ਬੰਦ ਰਹਿਣਗੇ ਕਿੰਨੇ ਵਜ ਤੋਂ ਕਿੰਨੇ ਵਜ ਤੱਕ ਇਹ ਟਾਈਮਿੰਗ ਜਿਹੜੀ ਹੈਗੀ ਹੈ ਐਤਵਾਰ ਸਵੇਰੇ 6 ਵਜ ਤੋਂ ਲੈ ਕੇ ਸੋਮਵਾਰ ਸਵੇਰੇ 6 ਵਜ ਤੱਕ 24 ਘੰਟੇ ਦਾ ਬੰਦ ਹੈਗੇ ਕਿੰਨੇ ਬਰੋਲ ਪੰਪ ਪੂਰੇ ਲੁਧਿਆਣਾ ਪੂਰੇ ਲੁਧਿਆਣਾ ਚ 408 ਪੰਪ ਹੈਗੇ ਨੇ ਸਾਡੇ ਤਿੰਨੋਂ ਕੰਪਨੀਆਂ ਦੇ ਆਈਓਸੀ ਬੀਪੀਸੀ ਐਚਪੀਸੀ ਇਦੇ ਇਲਾਵਾ ਸਾਡੇ ਨਾਲ ਰਿਲਾਇੰਸ ਔਰ ਨਾਇਰਾ ਵੀ ਸਾਡੇ ਨਾਲ ਆ ਰਹੇ ਨੇ ਐਮਰਜੈਂਸੀ ਸੇਵਾਵਾਂ ਜੇਕਰ ਕੋਈ ਬਿਜਲੀ ਗਰੀ ਗਰੀ ਐਮਰਜੈਂਸੀ ਵਿੱਚ ਦੋ ਮੇਨ ਸੇਵਾਵਾਂ ਨੇ ਜਿਹੜੀਆਂ ਇੱਕ ਤੇ ਐਂਬੂਲੈਂਸ ਔਰ ਫਾਇਰ ਬ੍ਰਿਗੇਡ ਇਹਨਾਂ ਨੂੰ ਪੂਰੀ ਛੂਟ ਹੈਗੀ ਹੈ ਔਰ ਅਗਰ ਕੋਈ ਐਡਮਿਨਿਸਟ੍ਰੇਟਿਵ ਐਮਰਜੈਂਸੀ ਹੈਗੀ ਹੈ ਜੋ ਉਹਦੇ ਵਾਸਤੇ ਵੀ ਅਸੀਂ ਪੂਰਾ ਸਹਿਯੋਗ ਦਵਾਂ ਸਰ ਪ੍ਰਸ਼ਾਸਨ ਨਾਲ ਕੋਈ ਗਲਤਫਹਿਮੀ ਆ ਪ੍ਰਸ਼ਾਸਨ ਨੂੰ ਵੀ ਪਹਿਲਾਂ ਇਨਫੋਰਮੇਸ਼ਨ ਦੇਤੀ ਹੈ ਇਸ ਵਕਤ ਅਸੀਂ ਸਾਰਿਆਂ ਨੂੰ अपने ओएमसी ऑयल मार्केटिंग कंपनीज नत तरीको अं लैटर लिख चुके एडमिनिस्ट्रेशन अं लैटर लिख चुके सात तरीकू मेल दे और राही और भी अं जाकर दस चुके हैं सा मीटिंग भी ये सिलसिले तो लगातार चल रही हैं और सारा कुछ अभी दस चुके अठ आठ, अठारह तरीक सवेरे छे बजे तो लैके सोमवार सेरे छे उन्नीस तरीक सेरे छे बजे तक अं बंद रखा और सिलसिला हर संडे का रहेगा ਆ ਜਦੋਂ ਨੂੰ ਸੋਖ ਰੱਖੜੀ ਦਾ ਤਿਹਾੜਾ ਆ ਰਿਹਾ ਹੁਣ ਤੋਂ ਲੱਗਦਾ ਨਹੀਂ ਲੋਕਾਂ ਨੂੰ ਮੁਸ਼ਕਲਾ ਹੋ ਰਹੀਆਂ ਤੇ ਲੋਕਾਂ ਨੂੰ ਕਿਸ ਤਰ੍ਹਾਂ ਦੀ ਅਪੁਹਜ ਪਹਿਲਾਂ ਤਾਂ ਤੁਹਾਨੂੰ ਇਹ ਗੱਲ ਕਲੀਅਰ ਕਰ ਦਈਏ ਅਸੀਂ ਬੰਦ ਨਹੀਂ ਕਰਦੇ ਨਾ ਬੰਦ ਦੀ ਸਾਡੀ ਕਾਲ ਹੁੰਦੀ ਹੈ ਨਾ ਅਸੀਂ ਸਟ੍ਰਾਈਕ ਜਾਂਦੇ ਹਾਂ ਇਹ ਸਾਡੀ ਮਜਬੂਰੀ ਹੈ ਪਿਛਲੇ 8 ਸਾਲ ਤੋਂ ਸਾਡੀ ਕਮਿਸ਼ਨ ਨਹੀਂ ਵਧੀ ਇਹ ਸਾਰੇ ਡੀਲਰਾਂ ਦੀ ਮੈਂ ਜੇ ਬੋਲ ਰਿਹਾ ਆਪਣੇ ਡੀਲਰਾਂ ਦੇ ਬਿਹਾਬ ਤੇ ਬੋਲ ਰਿਹਾ ਇਹਦੇ ਵਿੱਚ ਮੇਰਾ ਕੁਝ ਵੀ ਨਹੀਂ ਹੈ ਡੀਲਰ ਚਾਹਦੇ ਆ ਵੀ ਹੁਣ ਸਾਡੇ ਖਰਚੇ ਜਿਹੜੇ ਆ ਸਾਡੇ ਪੂਰੇ ਨਹੀਂ ਹੋ ਰਹੇ ਤੇ ਅਸੀਂ ਕੋਸਟ ਕਟਿੰਗ ਲਈ ਇੱਕ ਦਿਨ ਲਈ ਇਹ ਜਿਹੜਾ ਛੁੱਟੀ ਲਿਆ ਕਰਾਂਗੇ ਇਹ ਸਾਡਾ ਡਿਸੀਜਨ ਸਾਡੇ ਭਾਈ ਜਾਰੇ ਨੇ ਲਿਆ ਹੈ ਰਹਿ ਗਈ ਗੱਲ ਰਕੜੀ ਦੀ ਰਕੜੀ ਸੋਮਵਾਰ ਆ ਉਹ ਸਰਦਨ ਖੁੱਲਾ ਹੈ ਸੈਚਰਡੇ ਵੀ ਹੈ ਤੇ ਲੇਟ ਨਾਈਟ ਤੱਕ ਖੁੱਲਾ ਹੈ ਕਿਸੇ ਬੰਦੇ ਨੇ ਲੈਣਾ ਹੋਵੇ ਸਭ ਨੂੰ ਪਤਾ ਹੈ ਇਹ ਕੋਈ ਇਹ ਚੀਜ਼ ਨਹੀਂ ਹੈਗੀ ਵੀ ਇੱਕ ਘੰਟੇ ਬਾਅਦ ਦੁਆਰਾ ਫੀਲਿੰਗ ਕਰਾਣੀ ਪੈਂਦੀ ਹੈਗੀ ਹੈ ਅਸੀਂ ਤੁਹਾਡੇ ਰਾਹੀ ਪਲੱਸ ਅਸੀਂ ਜਿਹੜਾ ਆਪਣੇ ਪੰਪਾਂ ਦੇ ਬੈਨਰ ਲਾਏ ਆ ਅਸੀਂ ਉਹਨਾਂ ਕਸਟਮਰ ਨੂੰ ਰਿਕੁਐਸਟ ਕੀਤੀ ਆ ਵੀ ਤੁਸੀਂ ਜਿਹੜਾ ਚੀਜ਼ ਤੁਹਾਨੂੰ ਚਾਹੀਦੀ ਹੈ ਕਾਈਂਡਲੀ ਕੋ ਸੈਚਰਡੇ ਲੈ ਲਓ ਸਰ ਅੰਮ੍ਰਿਤ ਦੇਵੀ ਤੇ ਹਜ਼ਾਰਾਂ ਦੀ ਤਰ੍ਹਾਂ ਚੌਟੂ ਚੱਲ ਰਹੇ ਨੇ ਤੇ ਟੈਕਸੀ ਚੱਲਦੀਆਂ ਨਹੀਂ ਕੁਝ ਲੋਕ ਅਜੇ ਵੀ ਨੇ ਜੋ ਗਿੱਲਾ ਕਮੋਂਡਿਆ ਉਹਨੇ ਪੈਟਰੋਲ ਤੇ ਰੀਜਨ ਇਹ ਆਦਾ ਸੀ ਇਹ ਜੀ ਪੌਂਦੇ ਆਪੂ ਕੋਲੋਂ ਕਿੱਸ ਤਰ੍ਹਾਂ ਦੀ ਗੱਲਦਾ ਵੀ ਦਿੱਕਤ ਆਉਂਦੀ ਆ ਕਿ ਤਰ੍ਹਾਂ ਮੈਂ ਰੋਜ਼ ਇੰਨਾ ਵਿੱਚ ਹੀ ਵਿਚਰਦਾ ਜੀ ਮੈਂ ਟੈਕਸੀ ਵਾਲੇ ਨਾਲ ਵੀ ਰੋਜ਼ ਜਾਂਦਾ ਤੇ ਮੈਂ ਬਾਕੀਆਂ ਨਾਲ ਵੀ ਦੇਖਦਾ ਤੁਸੀਂ ਤਾਂ ਸੁਣਦੇ ਹੋ ਅਸੀਂ ਉਹਨਾਂ ਦੇ ਵਿੱਚ ਰਹਿੰਨੇ ਆ ਕੋਈ ਬੰਦਾ ਐਸਾ ਨਹੀਂ ਹੈਗਾ ਜਿਹੜਾ ਘੰਟੇ ਬਾਅਦ ਸਾਡੇ ਕੋਲ ਦੁਬਾਰਾ ਆ ਜਾਂਦਾ ਉਹ ਸਵੇਰੇ ਪੌਂਦਾ ਹੈ ਉਹ ਸ਼ਾਮ ਤੱਕ ਚੱਲਦਾ ਤੇ ਅਗਲੇ ਦਿਨ ਵੀ ਆਂਦਾ ਕਈ ਤਿੰਨ ਦਿਨ ਬਾਅਦ ਵੀ ਆਂਦੇਗੇ ਕਈ ਐਸੇ ਲੋਕ ਨੇ ਜਿਹੜੇ ਹਫ਼ਤੇ ਬਾਅਦ ਆਉਂਦੇ ਹੈਗੇ ਕਈ ਐਸੇ ਲੋਕ ਨੇ 15 ਦਿਨਾਂ ਬਾਅਦ ਆਉਂਦੇ ਹੈ ਐਸੀ ਕੋਈ ਚੀਜ਼ ਨਹੀਂ ਹੈ ਵੀ ਜਿਹੜੀ 2 ਘੰਟੇ ਬਾਅਦ ਵੀ ਇਹ ਮੈਡੀਕ ਸਾਡ ਤੋ ਮੇਰੇ ਖਿਆਲ ਨਾਲ ਐਸਾ ਕੁਝ ਵੀ ਨਹੀਂ ਹੈ ਕਿ ਮੈਂ ਤੁਹਾਡੇ ਰਹੀ ਇਹ ਵੀ ਕਹਿਣਾ ਇਹਨੂੰ ਪੈਨਿਕ ਨਾ ਕਰੋ ਕੋਈ ਚੀਜ਼ ਮੁੱਕਣ ਵਾਲੀ ਨਹੀਂ ਹੈ ਇਹ ਚੀਜ਼ ਖਤਮ ਹੋਣ ਵਾਲੀ ਨਹੀਂ ਹੈ ਤੋ ਸਾਡਾ ਸਹਿਯੋਗ ਹਮੇਸ਼ਾ ਪਬਲਿਕ ਦੇ ਨਾਲ ਰਿਹਾ ਅੱਗੋਂ ਵੀ ਰਹੇਗਾ ਜਦੋਂ ਕੋਵਿਡ ਸੀਗਾ ਲੋਕ ਘਰਾਂ 'ਚ ਸੀਗੇ ਲੋਕ ਮੌਤ ਤੋਂ ਡਰਦੇ ਸੀਗੇ ਅਸੀਂ ਬਾਹਰ ਖੜੇ ਸੀਗੇ ਅਸੀਂ ਉਦੋਂ ਵੀ ਪਬਲਿਕ ਦੇ ਨਾਲ ਰਹੇ ਆ ਸਾਡੀ ਕੋਈ ਇਹ ਤਰੀਕਾ ਨਹੀਂ ਹੈਗਾ ਵੀ ਅਸੀਂ ਲੋਕਾਂ ਨੂੰ ਤੰਗ ਕਰੀਏ ਸਾਡਾ ਤਾਂ ਰੋਟੀ ਜੋ ਹੈ ਇਹਨਾਂ ਲੋਗਾਂ ਤੋਂ ਜਲਦੀ ਹੈ ਤਾਂ ਸਾਡੀ ਮਜਬੂਰੀ ਹੈ ਸਾਡਾ